ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕਾਫੀ ਦਿਨਾਂ ਤੋਂ ਯਾਰ ਵੀਡੀਓ ਨਹੀਂ ਪਈ ਤੇ ਇੱਕ ਵੀਡੀਓ ਅੱਜ ਪਾਉਣ ਡਿਆ ਵਾਂ। ਬਜ਼ੁਰਗ ਸਾਡੇ ਨਾਲ ਹੈਗੇ ਆ, ਜਿਹੜੇ ਕਿ ਅੱਖਾਂ ਤੋਂ ਨਹੀਂ ਦੀਂਹਦਾ ਇਹਨਾਂ ਨੂੰ। ਉਹ ਮਿਲਦੇ ਤਾਂ ਵੈਸੇ ਡੇਲੀ ਮੈਨੂੰ, ਪਰ ਅੱਜ ਇਹਨਾਂ ਦੀ ਵੀਡੀਓ ਬਣਾਉਣ ਲੱਗਾ ਵਾਂ। ਮੇਰਾ ਦਿਲ ਨਹੀਂ ਕਰਦਾ ਵੀਡੀਓ ਬਣਾਉਣ ਨੂੰ ਕਿ ਤੁਹਾਨੂੰ ਵਿਖਾ ਲਾਂਗਾ ਤੁਹਾਨੂੰ ਮੈਂ ਕੌਣ ਬਜ਼ੁਰਗ ਹੈਗੇ ਆ। ਇਹ ਆਪਣੀ ਬੈਟਰੀ ਹੈਗੀ ਆ। ਆਹ ਵੇਖੋ, ਇੰਨੀ ਧੁੱਪ ਦੇ ਵਿੱਚ ਇਹ ਬਜ਼ੁਰਗ ਤੁਰ ਕੇ ਆਉਂਦਾ ਵਾ। ਘੱਟ ਤੋਂ ਘੱਟ ਵੀ ਤੇ ਮੇਰੇ ਖਿਆਲ ਨਾਲ 500-600 ਮੀਟਰ ਦੇ ਵਿੱਚ, ਦਾਇਰੇ ਦੇ ਵਿੱਚ ਤੁਰ ਕੇ ਆਉਂਦਾ ਵਾ, ਪਰ ਕੋਈ ਨਹੀਂ ਬਿਠਾਉਂਦਾ। ਪਰ ਆਪਣੀ ਆਦਤ ਹੈਗੀ ਵੀ ਜਦੋਂ ਵੀ ਇਹਨਾਂ ਨੂੰ ਮਿਲਾਂ, ਆਪਾਂ ਇਹਨਾਂ ਨੂੰ ਬਿਠਾ ਕੇ ਲਿਆਉਣਾ। ਹਾਂਜੀ।
ਹੈਂ?
ਆਇਓ।
ਆਹ ਗਲੀ ਦੇ ਵਿੱਚ ਵਾੜ ਦੇ। ਹਾਂ। ਤੇਰਾ ਭਲਾ ਈ ਹੋਏ। ਆਹ ਕੰਧ ਨੂੰ ਹੱਥ ਲਵਾ ਦੇ ਮੇਰਾ, ਤੇ ਮੈਂ ਹੌਲੀ ਹੌਲੀ ਚੱਲ ਜੂੰ। ਮਹਾਰਾਜ ਤੈਨੂੰ ਬਹੁਤਾ ਦੇ।
ਐਨੂੰ, ਐਨੂੰ ਹੋ ਜਾਓ, ਐਨੂੰ ਹੋ ਜਾਓ।
ਅਜੇ ਆਈ ਨਹੀਂ ਕੰਧ?
ਹਾਲੇ ਨਹੀਂ ਆਈ।
ਅੱਛਾ, ਭਲਾ ਏ ਤੇਰਾ।
ਇਹ ਹਾਂ, ਹਾਂ, ਕੰਧ।
ਆ ਗਈ ਆ।
ਹਾਂ।
ਚਲੋ ਜੀ।
ਲੈ, ਲੈ, ਲੈ।
ਇਹ ਕੀ ਆ?
ਇਹ ਤੇਰਾ ਪਰਨਾ।
ਅੱਛਾ, ਚਲੋ।
ਠੀਕ ਆ?
ਆ।
ਇਹੋ ਕੰਧ ਈ।
ਹਾਂ, ਚੱਲ, ਆ।
ਹਾਂ, ਤੁਸੀਂ ਜਾਓ ਹੁਣ। ਸੋ ਇਹ ਆ ਵੀਰ ਜੀ ਬਜ਼ੁਰਗ ਵਿਚਾਰੇ ਆਪਣੇ, ਤੁਸੀਂ ਵੇਖ ਸਕਦੇ ਹੋ। ਮੈਂ ਇਹਨਾਂ ਨੂੰ ਰੋਜ਼ ਲੈ ਕੇ ਆਉਂਦਾ ਵਾਂ ਅੱਡੇ ਤੋਂ। ਇਹ ਤੋਂ ਲੱਗਦਾ ਬੰਦੇ ਦਾ ਵੀ ਕਰਨੀ ਭਰਨੀ ਕਿਹਨੂੰ ਆਂਹਦੇ ਆ, ਕੀ ਬਜ਼ੁਰਗਾਂ ਦੇ ਕਰਮ ਆ, ਕੀ ਨਹੀਂ ਆ, ਇਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ ਹੈਗੀ। ਬਾਕੀ ਜੋ ਕੁਝ ਵੀ ਹੈਗਾ ਨਾ ਦੁਨੀਆ ਤੇ, ਸਭ ਕੁਝ ਇੱਥੇ ਹੀ ਆ, ਕੋਈ ਦੂਰ ਨਹੀਂ ਹੈਗਾ। ਕੋਈ ਕਿਸੇ ਦੇ ਮਨ 'ਚ ਕੋਈ ਵਹਿਮ ਨਾ ਹੋਵੇ ਕਿ ਮੈਂ ਕੋਈ ਨਹੀਂ ਆ, ਮੈਨੂੰ ਕਿਹੜਾ ਕੋਈ ਵੇਖਣ ਡਿਆ ਵਾ, ਪਰ ਸਭ ਕੁਝ ਇੱਥੇ ਹੀ ਹੈਗਾ ਵਾ, ਜੇ ਕੋਈ ਗੱਲ ਸਮਝੇ ਤੇ। ਚਲੋ ਠੀਕ ਹੈ ਵੀਰ ਜੀ, ਹੁਣ ਅਸੀਂ ਆਪਣੇ ਘਰ ਆਏ ਆਂ, ਰੋਟੀ ਪਾਣੀ ਖਾਂਦੇ ਆਂ। ਸਤਿ ਸ੍ਰੀ ਅਕਾਲ।